ਕਿਹੜੇ ਪੈਸੇ ਦੇ ਰਿਹਾ ਹੋਰ ਕੀ ਆ? ਉਹ ਕਿਹੜੇ ਪੈਸੇ ਦੇ ਰਿਹਾ
ਯਾਰ? ਪਹਿਲੀ ਵਾਰ ਮੈਂ ਜਾਂਦਾ ਤੂੰ ਹੈ ਕਰੀ ਜਾਂਦਾ।
ਉਹ ਕਿਹੜੇ ਰੁਪਈਏ ਨੇ ਦਲਾਲ
ਲੱਗਣ 70 ਨਾ ਦੇ।
ਓਏ ਉਹਨੇ ਦੀ
ਲੈ ਵੀ ਸੌਦਾ ਹੋਈ ਜਾਂਦਾ ਇੱਕ।
71.5 ਦੀ ਵੀਰੇ, 71.5 ਦੀ।
ਨਾ ਪੂਰੇ ਲਾਂਗ ਉੱਪਰ
72 ਦੀ ਹੋਈ ਵੀ ਆ।
ਤੈਨੇ ਕਰੀ 1000 ਉੱਪਰ,
71.5 ਦੀ।
1000 ਉੱਤੇ ਲੈ ਫੜ ਰੁਪਈਏ।
1000 ਉੱਪਰ ਤਾਂ ਇੰਨੇ ਕਰੀ ਨਹੀਂ, ਤੈਨੇ ਕਰੀ ਜਾ ਕਰਦੇ ਓਏ ਆ ਜਾ ਪੈਸੇ ਖਰਾ ਕਰਨਾ 1000 ਓਏ ਜਮੇ ਨਹੀਂ ਯਾਰ, ਮੈਂ ਕਹਿੰਦਾ ਘੱਟ ਵੀ ਫੈਨੀ ਵੀ ਨਹੀਂ ਘੱਟ ਕਹਿੰਦਾ, ਲੈਣੀਆਂ ਲੈਣਾ। ਪਰ ਦਲਾਲੀ ਦਾ ਲਊਗੀ ਬੰਦਾ ਕਿ ਹੁਣ ਦਲਾਲੀ ਦਲਾਲੀ ਦਾ ਲਊਏ ਕਿਉਂ ਆ ਨਾਲ ਨਹੀਂ?
ਤੂੰ ਨਾ ਲੈ ਯਾਰ, ਤੂੰ ਹੈਗਾ ਜੀ ਨਾਲ? ਮੈਂ ਤਾਂ ਹੈਗਾ ਤੈਨਾਂ ਖਮਸ ਕਰਿਆ, ਤੈਨੂੰ ਖਮਸ ਮਿਲ ਜੂਗਾ। ਗੱਲ ਖਤਮ।
ਚੱਲ ਲੈ ਲੈ।
ਇੱਧਰ ਹੋਇਆ ਤੂੰ ਹੀ ਹੈ ਕਰੀ ਜਾਂਦਾ।
ਲੈ ਵੀ ਸੌਦਾ ਹੋਈ ਜਾਂਦਾ ਦੇਖੋ ਤੁਸੀਂ, ਬਹੁਤ ਸੌਦੇ ਹੋਏ ਅੱਜ ਮੰਡੀ ਤੇ ਹਨਾ। ਰੇਟ ਘੱਟ ਕਾਰਨ ਬਹੁਤ ਸੌਦੇ ਜਿਹੜੇ ਮੱਝਾਂ ਦੇ ਹੋਈ ਜਾਂਦੇ ਆ। ਆਹ ਮੱਝ ਦਾ ਜਿਹੜਾ ਸੌਦਾ ਬਾਈ ਕਰੀ ਜਾਂਦੇ ਆ ਹਨਾ, ਦੇਖੋ ਤੁਸੀਂ।
ਵਿੱਚੋਂ ਹੋਊਗੀ
ਉਹ ਕਰਦੇ ਕੁਛ ਨਹੀਂ ਹੁੰਦਾ, ਚੱਕ ਦੇ ਰੇਸ ਕੁਛ ਨਹੀਂ ਹੁੰਦਾ, ਤੜਕੇ ਤੜਕੇ ਦਾ ਟਾਈਮ ਆ। ਹੋਰ ਹੁਣ ਵੀ ਤੁਹਾਨੂੰ ਇੱਕ 7 ਮਹੀਨਿਆਂ ਦੀ ਗੱਭਣ ਆਪਾਂ ਮੱਝ ਤੋਰ ਕੇ ਦਿਖਾਉਣੇ ਆਗੇ। ਨਾਲ ਬਾਈ ਆ ਕੱਟਾ ਨਾਲ ਹੀ ਆ, ਨਾਲ ਹੀ ਕੱਟਾ ਗਾ, ਦੇਖੋ ਤੁਸੀਂ ਕਿੱਡਾ ਵੱਡਾ ਹਨਾ। ਤੇ ਬਾਕੀ ਬਾਈ ਨਾਲ ਆਪਾਂ ਕਰਦੇ ਆ ਗੱਲਬਾਤ। 7 ਮਹੀਨਿਆਂ ਦੀ ਬਾਈ ਗੱਭਣ ਦੱਸਦਾਗਾ ਤੇ ਦੁੱਧ ਦੱਧ ਪੁੱਛਦੇ ਆ ਤੇ ਮੁੱਲ ਪੁੱਛਦੇ ਆ ਬਾਈ ਨੂੰ। ਜੀ ਦੋਸਤੋ ਲੈ ਵੀ ਅੱਜ ਆਪਾਂ ਮਾਨਸਾ ਪਸ਼ੂ ਮੰਡੀ ਤੇ ਪਹੁੰਚੇ ਹਨਾ। ਜਿਵੇਂ ਤੁਸੀਂ ਦੇਖ ਸਕਦੇ ਹੋ ਸਵੇਰ ਸਵੇਰ ਦਾ ਟਾਈਮ ਹੈਗਾ, ਮਾਲ ਜਿਹੜਾ ਹਜੇ ਪਹੁੰਚੀ ਜਾਂਦਾਗਾ। ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ਤੋਕੜ ਗੱਭਣ ਮੱਝਾਂ ਤੇ ਕੁਝ ਕੱਟੀਆਂ ਦਿਖਾਵਾਂਗੇ। ਵੀਡੀਓ ਨੂੰ ਲਾਸਟ ਤੱਕ ਦੇਖ ਲਿਆ ਕਰੋ, ਕਈ ਵਾਰੀ ਲਾਸਟ ਤੇ ਵੀਡੀਓ ਹੁੰਦੀ ਆ ਨਾ ਕੋਈ ਮੱਝ ਦੀ, ਤੇ ਸਾਰੇ ਭਰਾ ਜਿੰਨੇ ਵੀ ਦੇਖਣਗੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਆ ਕਰੋ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਆਪਣੇ ਨੂੰ ਕਰ ਲਿਓ ਸਬਸਕ੍ਰਾਈਬ ਤੇ ਪੇਜ ਨੂੰ ਕਰ ਲਿਓ ਫੋਲੋ ਆਪਣੇ ਨੂੰ। ਆ ਜਾਓ ਫਿਰ ਵੀਡੀਓ ਦੀ ਕਰਦੇ ਹਾਂ ਸ਼ੁਰੂਆਤ। ਤੇ ਸੌਦੇ ਜਿਹੜੇ ਬਹੁਤ ਜ਼ਿਆਦਾ ਹੋਇਆ ਸਵੇਰ ਸਵੇਰ ਦੇ ਟਾਈਮ 'ਚ, ਤੇ ਜ਼ਰੂਰ ਦੇਖਿਓ ਤੁਸੀਂ ਹਨਾ ਵੀਡੀਓ ਨੂੰ ਲਾਸਟ ਤੱਕ, ਤੇ ਦਿਖਾਵਾਂ ਤੁਹਾਨੂੰ ਸੌਦੇ ਹੁੰਦੇ ਵੀ ਬਹੁਤ ਜ਼ਿਆਦਾ ਸੌਦੇ ਹੁੰਦੇ ਆ ਮੰਡੀ ਤੇ। ਜੇ ਤੁਸੀਂ ਕਿਸੇ ਵੀ ਤਰ੍ਹਾਂ ਦਾ ਪਸ਼ੂ ਖਰੀਦਣਾ ਤਾਂ ਮਾਨਸਾ ਪਸ਼ੂ ਮੰਡੀ ਤੇ ਜਿਹੜਾ ਆ ਸਕਦੇ ਹੋ, ਵਿਜ਼ਿਟ ਕਰ ਸਕਦੇ ਹੋ। ਆ ਜਾਓ ਫਿਰ ਵੀਡੀਓ ਦੀ ਕਰਦੇ ਆਪਾਂ ਸ਼ੁਰੂਆਤ। ਤੇ ਵੀ ਤੁਹਾਨੂੰ ਇੱਕ 7 ਮਹੀਨਿਆਂ ਦੀ ਗੱਭਣ ਆਪਾਂ ਮੱਝ ਤੋਰ ਕੇ ਦਿਖਾਉਣੇ ਆਗੇ। ਨਾਲ ਬਾਈ ਆ ਕੱਟਾ ਨਾਲ ਹੀ ਆ, ਨਾਲ ਹੀ ਕੱਟਾ ਗਾ, ਦੇਖੋ ਤੁਸੀਂ ਕਿੱਡਾ ਵੱਡਾ ਹਨਾ। ਤੇ ਬਾਕੀ ਬਾਈ ਨਾਲ ਆਪਾਂ ਕਰਦੇ ਆ ਗੱਲਬਾਤ। 7 ਮਹੀਨਿਆਂ ਦੀ ਬਾਈ ਗੱਭਣ ਦੱਸਦਾਗਾ ਤੇ ਦੁੱਧ ਦੱਧ ਪੁੱਛਦੇ ਆ ਤੇ ਮੁੱਲ ਪੁੱਛਦੇ ਆ ਬਾਈ ਨੂੰ, ਤੇ ਕਿੰਨੇ ਸੂਈ ਹੋਈ ਆ ਸਾਰੀ ਆਪਾਂ ਡਿਟੇਲ ਬਾਈ ਤੋਂ ਲੈ ਕੇ ਦਿੰਨੇ ਆ। ਦੇਖੋ ਤੁਸੀਂ ਕੱਟਾ ਵੀ ਮੱਝ ਦੇ ਬਰੋਬਰ ਦਾ ਹੀ ਹੋਇਆ ਪਿਆ ਹਨਾ, 8-10 ਹਜ਼ਾਰ ਦਾ ਤਾਂ ਕੱਟਾ ਹੀ ਆ ਨਾਲ, ਦੇਖੋ ਤੁਸੀਂ। ਤੇ ਬਾਕੀ ਬਾਈ ਨਾਲ ਕਰਦੇ ਆ ਗੱਲਬਾਤ। ਰੋਕੀ ਬਾਈ ਮਾੜਾ ਜਿਹਾ। ਬਾਈ ਜੀ ਸਤਿ ਸ੍ਰੀ ਅਕਾਲ, ਕੀ ਨਾਮ ਆ ਬਾਈ ਆਪਣਾ?
ਬੱਗਾ ਬਾਈ, ਕੋਟੜਾ ਅਮਰੂ ਬਾਈ।
ਬੱਗਾ। ਕਿਹੜਾ ਪਿੰਡ ਆ ਬਾਈ? ਕੋਟੜਾ ਅਮਰੂ, ਠੀਕ ਆ, ਜ਼ਿਲ੍ਹਾ ਮਾਨਸਾ ਪੈਂਦਾ?
ਹਾਂ ਨਾ, ਸੰਗਰੂਰ।
ਸੰਗਰੂਰ। ਬਾਈ ਆਪਣੀ ਮੱਝ ਕਿਵੇਂ ਸੂਈ ਹੋਈ ਆ ਇਹ?
ਇਹ ਚੌਥੇ ਸੂਏ ਬਈ।
ਚੌਥੇ ਸੂਏ ਆ।
ਹਾਂ।
ਠੀਕ ਆ। ਮਗਰ ਬਾਈ ਆ ਕੱਟਾ ਗਾ ਹੈ?
ਹਾਂ, ਕੱਟਾ ਬਈ।
ਠੀਕ ਆ। ਕਿੰਨੇ ਚਿਰ ਦਾ ਹੋ ਗਿਆ ਕੱਟਾ ਇਹ?
ਕੱਟਾ ਹੋ ਗਿਆ, ਉਹ ਸਾਲ ਦੀ ਹੋ ਗਿਆ ਉਹ।
ਸਾਲ ਦਾ ਗਾ। ਠੀਕ ਆ। ਤੇ ਗੱਭਣ ਬਾਈ ਕਿੰਨੇ ਚਿਰ ਦੀ ਆਪਣੀ ਮੱਝ?
7 ਮਹੀਨਿਆਂ ਦੇ ਬਾਈ, 7 ਤੋਂ 1 2 ਦਿਨ ਉੱਤੋਂ ਜੀ ਲੰਘ ਗਏ।
ਠੀਕ ਆ, 7 ਮਹੀਨੇ ਗੱਭਣ ਆ ਗਈ।
ਹਾਂ।
ਤੇ ਬਾਈ ਰੇਟ ਰੂਟ ਕੀ ਕਰਤਾ ਇਹਦਾ?
ਰੇਟ 70,000 ਬਾਈ।
ਠੀਕ ਆ। ਲੈਣ ਦੇਣ ਕਿੱਥੋਂ ਤੱਕ ਹੋ ਜੂ?
ਲੈਣ ਦੇਣ 1000 2000 ਘੱਟ ਦੇ ਦਾਂਗੇ ਯਾਰ।
ਠੀਕ ਆ, ਠੀਕ ਆ। 1000 2000 ਘੱਟ ਹੋ ਜੂ ਹਨਾ।
ਹਾਂ।
ਤੇ ਬਾਈ ਨੰਬਰ ਬੋਲੀ ਆਪਣਾ।
ਨੰਬਰ 98771 92568।
98771 92568।
ਹਾਂ ਬਾਈ।
ਠੀਕ ਆ। ਸਾਲ ਦਾ ਕੱਟਾ ਗਾ। ਤੋਰੀ ਬਾਈ ਐਨੂੰ ਮਾੜਾ ਜਿਹਾ। ਲੈ ਵੀ ਸਾਲ ਦਾ ਕੱਟਾ ਮਗਰ 7 ਮਹੀਨਿਆਂ ਦੀ ਗੱਭਣ ਆ ਗਈ। ਦੇਖੋ ਸੀ ਤੇ ਮੱਝ ਵੀ ਚੰਗੀ ਆ ਹਨਾ, ਚੰਗੇ ਦੁੱਧ ਵਾਲੀ ਆ ਗਈ। ਤੇ ਦੁੱਧ ਪੁੱਛਦੇ ਆ ਬਾਈ ਨੂੰ ਵੀ ਤਾਜੀ ਸੂਈ ਕਿੰਨਾ ਦਿੰਦੀ ਆ ਇਹ ਤੇ ਹੁਣ ਕਿੰਨਾ ਗਾ ਹਨਾ, ਇਹ ਵੀ ਤੁਹਾਨੂੰ ਪੁੱਛ ਕੇ ਆਪਾਂ ਬਾਈ ਤੋਂ ਦੱਸ ਦਿਆਂਗੇ। ਤੇ ਸਾਲ ਦਾ ਕੱਟਾ ਗਾ, 10,000 ਦਾ ਤਾਂ ਲੈ ਦੇ ਕੇ ਕੱਟਾ ਹੀ ਆ ਮਗਰ। ਦੇਖੋ ਤੁਸੀਂ ਬਾਈ ਦੁੱਧ ਦੱਧ ਕਿੰਨਾ ਕਾ ਹੁਣ ਇਹਦੇ ਥੱਲੇ ਹੈਗਾ ਕਿ ਹੈ ਨਹੀਂਗਾ ਹੁਣ?
ਦੁੱਧ ਹੈਗਾ ਬਾਈ 9 ਕਿਲੋ ਦੁੱਧ ਆ ਹੁਣ।
ਹੁਣ
8 9 ਕਿਲੋ 8 ਕਿਲੋ ਕਹਿੰਦੇ ਆਪਾਂ ਯਾਰ।
ਠੀਕ ਆ। ਤੇ ਬਾਈ ਤਾਜੀ ਸੂਈ ਕਿੰਨਾ ਕੁ ਦਿੰਦੀ ਆ?
ਤਾਜੀ 22 ਕਿਲੋ ਦੁੱਧ ਦਿੰਦੀ ਆ ਵੀਰੇ।
ਤਾਜੀ ਸੂਈ 22 ਕਿਲੋ ਦੁੱਧ ਹੁੰਦੀ ਆ।
ਹਾਂ ਹਾਂ ਹਾਂ।
ਠੀਕ ਆ। ਲੈ ਵੀ 22 ਕਿਲੋ ਦੁੱਧ ਹੁੰਦੀ ਆ ਬਾਈ ਕਹਿੰਦਾ। ਦੇਖੋ ਤੁਸੀਂ ਥਣ ਹਵਾਨਾ ਜਿਹੜਾ ਸਾਈਡ ਤੋਂ ਦੇ ਸਕਦੇ ਹੋ ਨਾ। ਆਰਡਰ ਦੇ ਹਿਸਾਬ ਨਾਲ ਕੰਪੈਸਿਟੀ ਵਾਲੀ ਮੱਝ ਹੈਗੀ ਹੈਗੀ। ਹੁਣ ਵੀ ਬਾਈ ਕਹਿੰਦਾ ਵੀ 8-9 ਕਿਲੋ ਦੁੱਧ ਹੈਗਾ ਗਾ, ਆਪਾਂ 9-8 ਕਿਲੋ ਕਹਿੰਦੇ ਆ ਕਹਿੰਦਾ। ਤੇ ਜੇ ਕਿਸੇ ਭਰਾ ਨੂੰ ਪਸੰਦ ਆ ਗਈ ਤਾਂ ਤੁਸੀਂ ਬਾਈ ਨਾਲ ਜਿਹੜਾ ਸੰਪਰਕ ਕਰ ਸਕਦੇ ਹੋ। ਨੰਬਰ ਬੋਲਤਾ ਬਾਈ ਦਾ, ਕੋਟੜਾ ਅਮਰੂ ਪਿੰਡ ਆ, ਜ਼ਿਲ੍ਹਾ ਸੰਗਰੂਰ ਆ। ਦੇਖੋ ਸੀ ਬਹੁਤ ਘੱਟ ਮੱਝਾਂ ਮਿਲਦੀਆਂ ਇਹ ਜਿਹੀਆਂ ਨਾ 7 ਮਹੀਨੇ ਦੇ ਗੱਭਣਾ। ਤੇ ਬਾਕੀ ਇਹ ਮੁੱਲ ਵੀ ਬਾਈ 70,000 ਕਰਦਾ, ਬਾਕੀ ਇਹਦੇ ਲੈਣ ਦੇਣ ਫੋਨ ਤੇ ਗੱਲਬਾਤ ਜਿਹੜਾ ਬਾਈ ਕਰ ਲਊਗਾ। ਠੀਕ ਆ ਜੀ। ਦੋਸਤੋ ਤੁਹਾਨੂੰ ਇੱਕ ਆਪਾਂ ਹੋਰ ਝੋਟੀ ਤੋਰ ਕੇ ਦਿਖਾਉਣੇ ਆ ਜਿਹੜੀ ਹਨਾ, ਤੇ 4-5 ਮਹੀਨੇ ਹੋ ਗਏ ਬਾਈ ਕਹਿੰਦਾ ਸੂਈ ਨੂੰ। ਬਾਕੀ ਇਹਦੇ ਥਣ ਹਵਾਨਾ ਜਿਹੜਾ ਸੋਹਣਾ ਲੱਗਿਆ ਹੋਇਆ, ਚੰਗੀ ਬਾਡੀ ਬਣਤਰ ਦੀ ਚੰਗੀ ਆ ਝੋਟੀ, ਸੋਹਣੀ ਸੁਨੱਖੀ ਆ ਸਿੰਗਾਂ ਸੁੰਗਾਂ ਦੀ। ਬਾਕੀ ਆਪਾਂ ਬਾਈ ਨਾਲ ਕਰਦੇ ਆ ਗੱਲਬਾਤ ਵੀ ਕੀ ਮਾਲ ਮੁੱਲ ਕਰਦਾ, ਕਿੰਨਾ ਦੁੱਧ ਆ, ਗੱਭਣ ਹੈਗੀ ਆ ਜਾਂ ਨਾ, ਇਹ ਵੀ ਆਪਾਂ ਤੁਹਾਨੂੰ ਬਾਈ ਨੂੰ ਪੁੱਛ ਕੇ ਦੱਸਾਂ। ਬਾਈ ਬੰਨ ਦੇ ਮਾੜਾ ਜਿਹਾ। ਦੇਖੋ ਚੰਗੀ ਆ ਝੋਟੀ, ਜਾਇਜ਼ ਰੇਟ ਦੀ ਝੋਟੀ ਹੈਗੀ। ਬਾਕੀ ਆਪਾਂ ਬਾਈ ਨਾਲ ਪੁੱਛਦੇ ਆ ਗੱਲਬਾਤ। ਥਣ ਹਵਾਨਾ ਜਿਹੜਾ ਬੈਕ ਸਾਈਡ ਤੁਸੀਂ ਦੇਖ ਸਕਦੇ ਹੋ ਨਾ। ਦੁੱਧਾਂ ਦੀ ਕੰਪੈਸਿਟੀ ਪੁੱਛਦੇ ਆ ਬਾਈ ਨੂੰ, 4-5 ਮਹੀਨਿਆਂ ਦੀ ਬਾਈ ਕਹਿੰਦਾ ਸੀ ਵੀ ਸੂਈ ਹੋਈ ਆ। ਹਾਂਜੀ ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਕੀ ਨਾਮ ਆ ਜੀ ਆਪਣਾ?
ਬਿੱਲੂ ਸਿੰਘ ਜੀ, ਜੋਧਪੁਰ ਪੱਖ।
ਕਿਹੜਾ ਪਿੰਡ ਆ ਜੀ? ਜੋਧਪੁਰ ਪਾਖਰ ਮੌੜਾਂ ਤੋਂ ਪਰਲੀ ਸਾਈਡ ਆ ਨਾ, ਮਾੜੀ ਦੇ ਨਾਲ ਆ। ਠੀਕ ਆ ਬਾਈ। ਆਪਣੀ ਇਹ ਘਰ ਦੀ ਆ ਮੱਝ?
ਹਾਂਜੀ, ਘਰ ਦੀ।
ਕਿੰਨੇ ਸੂਏ ਸੂਈ ਹੋਈ ਆ?
ਇਹ ਦੂਜੇ ਸੂਈ ਹੈ ਬਾਈ।
ਦੂਜੇ ਸੂਏ। ਠੀਕ ਆ। ਕਿੰਨਾ ਟਾਈਮ ਹੋ ਗਿਆ ਬਾਈ ਸੂਈ ਨੂੰ?
ਇਹਨੂੰ ਹੋ ਗਿਆ 1.5 ਮਹੀਨਾ।
1.5 ਕੁ ਮਹੀਨਾ ਹੋ ਗਿਆ। ਠੀਕ ਆ। ਤੇ ਬਾਈ ਦੁੱਧ ਕਿੰਨਾ ਇਹਦੇ ਥੱਲੇ?
9 ਕਿਲੋ।
9 ਕਿਲੋ। ਗੱਭਣ ਹੈਗੀ ਆ ਬਾਈ?
ਮਹੀਨੇ ਦੀ।
ਮਹੀਨੇ ਦੀ ਆ। ਠੀਕ ਆ। ਤੇ ਬਾਈ ਮੈਨੂੰ ਐ ਲਾ ਬਾਈ ਸੂਈ ਵੱਧ ਟਾਈਮ ਨਹੀਂ ਹੋ ਗਿਆ ਫਿਰ?
ਨਹੀਂ ਯਾਰ, ਬਸ 1.75 ਮਹੀਨੇ ਬਸ ਲਾ ਲਾ।
ਹੈਂ? ਠੀਕ ਆ, ਠੀਕ ਆ। ਮਹੀਨੇ ਦੀ ਗੱਭਣ ਆ, ਮੰਨ ਲਾ ਚੈੱਕ ਪਾਸ ਤਾਂ ਨਹੀਂ ਆਉਂਦੀ ਹਨਾ?
ਹਾਂ ਹਾਂ, ਚੱਕ ਚ ਨਹੀਂ।
ਠੀਕ ਆ, ਠੀਕ ਆ। ਕਿੰਨਾ ਦੁੱਧ ਆ ਬਾਈ ਇਹਦੇ ਥੱਲੇ?
ਦੁੱਧ 9 ਕਿਲੋ ਤਿਆਰ ਆ ਜਮਾ।
9 ਕਿਲੋ ਤਸੱਲੀ ਵਾਲਾ ਜਮਾ। ਠੀਕ ਆ। ਤੇ ਬਾਈ ਮੁੱਲ ਕੀ ਕਰਤਾ ਇਹਦਾ ਜਾਇਜ਼ ਆ?
ਮੁੱਲ ਯਾਰ ਇਹਦਾ 65,000।
65,000 ਆ। ਕਿੱਥੋਂ ਤੱਕ ਲੈਣ ਦੇਣ ਹੋ ਜੂ?
ਬਸ ਦੇ ਦਾਂਗੇ 1000 2000 ਘੱਟ।
ਠੀਕ ਆ, ਠੀਕ ਆ। ਨੰਬਰ ਬੋਲ ਦੇ ਬਾਈ ਆਪਣਾ।
94642 24183।
94642 24183, ਜੋਧਪੁਰ ਪਾਖਰ, ਜ਼ਿਲ੍ਹਾ ਬਠਿੰਡਾ ਹਨਾ।
ਹਾਂਜੀ ਹਾਂਜੀ।
ਠੀਕ ਆ, ਮੌੜਾਂ ਦੇ ਪਰਲੀ ਸਾਈਡ ਰਹਿ ਗਿਆ।
ਹਾਂ ਬਾਈ ਹਾਂ।
ਜੋਧਪੁਰ ਚਰਖਿਆਂ ਦੇ ਨਾਲ ਮਸ਼ਹੂਰ ਆ ਹਨਾ।
ਹਾਂ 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 ਹਾਂ।
ਠੀਕ ਆ। ਲੈ ਵੀ ਆਹ ਝੋਟੀ ਆ, ਬਾਈ ਕਹਿੰਦਾ 1.5 ਪੌਣੇ 2 ਮਹੀਨੇ ਹੋ ਗਏ ਨਾ, 2 ਮਹੀਨੇ ਮੰਨ ਕੇ ਚੱਲੋ ਤੁਸੀਂ ਮਹੀਨੇ ਦੀ। ਬਾਕੀ ਬਾਈ ਗੱਭਣ ਕਹਿੰਦਾ, ਵੈਸੇ ਖਾਲੀ ਮੰਨ ਕੇ ਲੈ ਸਕਦੇ ਤੁਸੀਂ, ਕਿਉਂਕਿ ਮਹੀਨੇ ਚੈੱਕ ਪਾਸ ਨਹੀਂ ਆਉਂਦੀ। ਮਗਰ ਕੱਟੀ ਆ ਬਾਈ?
ਕੱਟਾ ਬਾਈ।
ਮਗਰ ਕੱਟਾ ਗਾ, ਆਹ ਤੁਸੀਂ ਦੇਖ ਸਕਦੇ ਹੋਗੇ।
ਕੱਟਾ।
ਤੇ 9 ਕਿਲੋ ਬਾਈ ਕਹਿੰਦਾ ਦੁੱਧ ਤਸੱਲੀ ਵਾਲਾ ਆਪਾਂ ਘਰੋਂ ਚਵਾ ਕੇ ਜਿਹੜਾ ਦੇ ਦਿਆਂਗੇ। ਬਾਕੀ ਇਹਦੇ ਮੁੱਲ ਵੀ ਕੋਈ ਬਾਹਲਾ ਨਹੀਂ ਹਨਾ, 65,000 ਆ। ਬਾਈ ਕਹਿੰਦਾ ਵੀ ਆਪਾਂ ਘੱਟ ਵੱਧ ਕਰ ਲਾਂਗੇ, ਜਿਹੜਾ ਫੋਨ ਤੇ ਗੱਲਬਾਤ ਹੋ ਜੂਗੀ। ਬਾਕੀ ਇਹਦੇ 2-3 ਹਜ਼ਾਰ ਬਾਈ ਕਹਿੰਦਾ ਆਪਾਂ ਘੱਟ ਕਰਕੇ ਦੇ ਦਿਆਂਗੇ। ਜੇ ਕਿਸੇ ਭਰਾ ਨੂੰ ਪਸੰਦ ਆਉਂਦੀ ਹੈਗੀ ਤਾਂ ਤੁਸੀਂ ਬਾਈ ਨਾਲ ਜਿਹੜਾ ਸੰਪਰਕ ਕਰ ਸਕਦੇ ਹੋ। ਜਾਇਜ਼ ਰੇਟ ਦੀ ਝੋਟੀ ਹੈਗੀ ਆਹ, ਦੇ ਸਕਦੇ ਤੁਸੀਂ ਹਨਾ। ਸੋਹਣੀ ਸੁਨੱਖੀ ਆ, ਕੱਦ ਕਾਠ ਵੀ ਚੰਗਾ ਗਾ। ਦੂਜੇ ਸੂਏ ਸੂਈ ਹੋਈ ਆ। ਥਣ ਹਵਾਨਾ ਇਧਰੋਂ ਸਾਈਡ ਤੋਂ ਤੁਸੀਂ ਦੇਖ ਸਕਦੇ ਹੋ ਹਨਾ, ਸੋਹਣਾ ਗਾ। ਬਾਕੀ ਰੇ ਜੇ ਕਿਤੇ ਗੱਭਣ ਹੁੰਦੀ 2-2.5 ਮਹੀਨਿਆਂ ਦੀ, ਫੇਰ ਗੱਲ ਕੁਛ ਹੋਰ ਹੋਣੀ ਸੀ। ਬਾਕੀ ਰੇ 9 ਲੀਟਰ ਦੁੱਧ ਵਾਲੀ ਹੈਗੀ। ਬਾਕੀ ਰੇ 8 ਮੰਨ ਕੇ ਚੱਲੋ ਤੁਸੀਂ। ਤੇ ਬਾਕੀ ਰੇ ਰੇਟ ਵੀ ਕੋਈ ਬਾਹਲਾ ਨਹੀਂ ਹਨਾ, 60-65 ਹਜ਼ਾਰ ਕੋਈ ਬਾਹਲਾ ਰੇਟ ਨਹੀਂ ਹੁੰਦਾਗਾ। ਚੰਗੀ ਆ ਝੋਟੀ, ਜੇ ਕਿਤੇ ਸਾਮਰ ਗਈ ਇਹ, ਇਹਨੇ ਲੱਖ ਤੋਂ ਪਾਰ ਜਾਣਾ ਝੋਟੀ ਨੇ। ਬਾਕੀ ਤੁਸੀਂ ਬਾਈ ਨਾਲ ਜਿਹੜਾ ਸੰਪਰਕ ਕਰ ਸਕਦੇ ਹੋ। ਦੋਸਤੋ, ਤੁਹਾਨੂੰ ਇੱਕ ਝੋਟੀ ਤੋਰ ਕੇ ਦਿਖਾਉਣੇ ਆ, ਬਹੁਤ ਜ਼ਬਰਦਸਤ ਝੋਟੀ ਆ ਨਾ। ਬੋਡੀ ਬਣਤਰ ਦੀ ਦੇਖੋ ਤੁਸੀਂ ਹਨਾ, ਪੂਰੀ ਐ ਗੱਲਬਾਤ ਐਂਡ ਆ ਗਈ। ਸਿੰਗਾਂ ਸੁੰਗਾਂ ਦੀ ਕੁੰਡੀ ਆ ਜਮਾ। ਦੇਖੋ ਤੁਸੀਂ ਬੋਡੀ ਬਣਤਰ ਦੀ, ਬੋਡੀ ਸਟਰਕਚਰ ਦੀ ਸੋਹਣੀ ਆ, ਥਣ ਹਵਾਨਾ ਵੀ ਸੋਹਣਾ ਗਾ। ਬਾਕੀ ਮਨਜੀਤ ਲੈ ਕੇ ਆਇਆਗਾ ਹਨਾ, ਬਾਕੀ ਬਾਈ ਨਾਲ ਕਰਾਂ ਗੱਲਬਾਤ ਆਪਾਂ। ਲੈ ਵੀ ਮਨਜੀਤ ਲੈ ਕੇ ਆਇਆ ਹਨਾ, ਆਪਾਂ ਤੁਹਾਨੂੰ ਝੋਟੀ ਦਿਖਾਉਣੇ ਆਗੇ। ਥਣ ਹਵਾਨਾ ਜਿਹੜਾ ਦੇਖੋ ਤੁਸੀਂ ਸਾਈਡ ਤੋਂ, ਤੇ ਚੰਗੇ ਦੁੱਧ ਵਾਲੀ ਲੱਗਦੀ ਆ, ਬੋਡੀ ਬਣਤਰ ਦੀ ਵੀ ਸੋਹਣੀ ਆ, ਸੂਈ ਹੋਈ ਹੈਗੀ। ਬਾਕੀ ਕਰਦੇ ਆ ਮਨਜੀਤ ਨਾਲ ਆਪਾਂ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਆ ਮਨਜੀਤ?
ਬਹੁਤ ਵਧੀਆ, ਕਿਰਪਾ ਬਾਬੇ ਨਾਨਕ ਦੀ।
ਬਹੁਤ ਦਿਨਾਂ ਬਾਅਦ ਆਪਾਂ ਇਕੱਠੇ ਹੋਏ ਆ ਹਨਾ।
ਹੋਰ ਬਾਈ, ਬਸ ਟਾਈਮ ਨਹੀਂ ਮਿਲਿਆ, ਕੰਮ ਧੰਦੇ 'ਚ ਬਿਜੀ ਰਿਹਾ।
ਠੀਕ ਠੀਕ ਆ, ਠੀਕ ਆ। ਅੱਜ ਆਪਾਂ ਆਹ ਝੋਟੀ ਲੈ ਕੇ ਆਏ ਹਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਕਿੰਨੇ ਸੂਏ ਸੂਈ ਆ ਇਹ?
ਦੂਜਾ।
ਦੂਜੇ ਸੂਏ। ਠੀਕ ਆ। ਤੇ ਮਨਜੀਤ, ਦੁੱਧ ਕਿੰਨਾ ਕੁ ਹੁਕਮ ਬੈਸਟ ਜੀ?
ਦੁੱਧ 13 ਕਿਲੋ, 12 12 ਤਿਆਰ ਮੰਨ ਲਓ।
13 ਕਿਲੋ, 12।
ਹਾਂ, ਹੈ 13, ਹਾਂ ਨਹੀਂ ਹੈ 13, 12 ਕਹਿ ਕੇ ਦੇਵਾਂਗੇ।
ਠੀਕ ਆ। ਉਹ 13 14 ਵੀ ਕਹਿ ਸਕਦੇ ਆ ਨਾ, ਜਿਵੇਂ ਡਬਲ ਆ ਝੋਟੀ, 12 ਕਹਿ ਕੇ ਤਸੱਲੀ ਵਾਲਾ ਜਮਾ।
ਹਾਂਜੀ ਹਾਂਜੀ।
ਠੀਕ ਆ। ਤੇ ਮਨਜੀਤ, ਮਗਰ ਬੱਚਾ ਕੀ ਹੈਗਾ?
ਕੱਟੀ ਕੱਟੀ।
ਮਗਰ ਕੱਟੀ ਹੈਗੀ। ਕਿੰਨਾ ਕੁ ਟਾਈਮ ਹੋ ਗਿਆ ਇਹਨੂੰ ਸੂਈ ਨੂੰ?
7-8 ਦਿਨ ਹੋ ਗਏ।
ਨਾਲ 7-8 ਦਿਨ ਹੀ ਹੋਇਆ ਨਾ, ਨਾੜੂਆਂ ਨਾਲ ਹੀ ਆ ਹਨਾ।
ਹਾਂ, ਨਾਲ ਹੀ ਆ।
ਬਾਕੀ ਇਹਦੇ ਚੰਗੀ ਆ ਬੋਡੀ ਬਣਤਰ ਦੀ ਵੀ। ਤੇ ਮਨਜੀਤ, ਹੁਣ ਮੁੱਲ ਦੱਸ ਕਰਾਂ ਜਾਇਜ਼।
ਇੱਕ 30 ਆ ਵੀਰੇ, ਇੱਕ 20 ਦੀ ਦੇਵਾਂਗੇ।
1.20 ਦੀ।
ਹਾਂ,
ਬਾਕੀ ਵੀਡੀਓ ਦੇਖ ਕੇ ਕੋਈ ਆਊਗਾ, ਕਿੰਨਾ ਕੁ?
ਤਾਂ ਜ਼ਰੂਰ ਮਾਨਤਾਨ ਕਰਾਂਗੇ।
ਠੀਕ ਆ। ਨੰਬਰ ਬੋਲ ਦੇ ਆਪਣਾ।
ਮੇਰਾ ਨੰਬਰ ਹੈਗਾ 98152 34329।
ਠੀਕ ਆ। 98152 34329।
ਹਾਂਜੀ।
ਤੇ ਆਪਾਂ ਪਸ਼ੂ ਦਬਾਉਣੇ ਵੀ ਆ ਹਨਾ ਮੰਡੀਆਂ ਤੋਂ।
ਹਾਂ ਹਾਂ ਵੀਰੇ, ਆਪਣਾ ਦਸੌਂਧੀਆ ਪਿੰਡ, ਜ਼ਿਲ੍ਹਾ ਮਾਨਸਾ, ਪੰਜਾਬ।
ਠੀਕ ਆ, ਠੀਕ ਆ,
ਕਿਸੇ ਵੀਰ ਭਾਈ ਨੇ ਲੈਣਾ ਹੋਵੇ ਉਹ ਵੀ ਦਵਾਉਣੇ ਆ, ਆਪ ਵੀ ਜੇ ਕੋਈ ਚੰਗਾ ਡੰਗਰ ਆਉਂਦਾ ਲੈ ਲੈਂਦੇ ਹਾਂ।
ਠੀਕ ਆ, ਠੀਕ ਆ। ਮੰਨ ਲਓ ਜੇ ਕਿਸੇ ਭਰਾ ਨੇ ਵੀਡੀਓ ਦੇਖ ਰਿਹਾ, ਪਸ਼ੂ ਲੈਣੇ ਆ, ਤਾਂ ਤੁਹਾਡੇ ਨਾਲ ਜਿਹੜਾ ਕੰਟੈਕਟ ਕਰ ਸਕਦਾ ਹਨਾ।
ਹਾਂਜੀ, ਜਿਵੇਂ ਮਰਜ਼ੀ ਸੰਪਰਕ ਕਰੋ। ਹਾਂਜੀ ਹਾਂਜੀ ਬਾਈ ਜੀ, ਹਾਂਜੀ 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 ਹਾਂਜੀ।
ਚੰਗੇ ਪਸ਼ੂ ਜਿਹੜੇ ਦਬਾ ਸਕਦੇ ਹੋ ਹਨਾ ਤਸੱਲੀ ਨਾਲ। ਦਬਾਉਣੇ ਵੀ ਅੱਗੇ ਬਾਈ ਹਨਾ, ਦਬਾਉਂਦਾ ਵੀ ਆ।
ਤੇ ਬਹੁਤ ਚੰਗੇ ਚੰਗੇ ਪਸ਼ੂ ਦਵਾਉਂਦਾਗਾ। ਤੇ ਬਾਕੀ ਜਿਹੜੀ ਆ ਝੋਟੀ ਆ, ਜੇ ਕਿਸੇ ਭਰਾ ਨੇ ਲੈਣੀ ਹੋਏ ਤਾਂ ਬਾਈ ਨਾਲ ਜਿਹੜਾ ਸੰਪਰਕ ਕਰ ਸਕਦੇ ਹੋ ਤੁਸੀਂ। ਤੇ ਜੇ ਕੋਈ ਪਸ਼ੂ ਖਰੀਦਣਾ ਮੰਡੀ ਤੋਂ, ਕਿਸੇ ਵੀ ਮੰਡੀ ਤੋਂ, ਤਾਂ ਤੁਸੀਂ ਤਾਂ ਵੀ ਬਾਈ ਨਾਲ ਜਿਹੜਾ ਸੰਪਰਕ ਕਰ ਸਕਦੇ ਹੋਗੇ। ਚੰਗੀ ਆ ਝੋਟੀ, 13-14 ਲੀਟਰ ਦੁੱਧ ਵਾਲੀ ਹੈਗੀ। ਬਾਕੀ ਬਾਈ ਕਹਿੰਦਾ ਆਪਾਂ 12 ਲੀਟਰ ਜਿਹੜਾ ਚਵਾ ਕੇ ਤਸੱਲੀਆਂ ਦੇ ਦੇ। ਮਗਰ ਕੱਟੀ ਆ, 7-8 ਦਿਨ ਹੋ ਗਏ ਸੂਈ ਨੂੰ। ਮੁੱਲ 1.30 ਕਰਦੇ ਆ, 1.20 ਦੇ ਦਾਂ। ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ।
ਜ਼ਰੂਰ ਕਰਾਂਗੇ।
ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਮੈਂਟ ਜ਼ਰੂਰ ਕਰਿਓ। ਠੀਕ ਹੈ ਜੀ। ਵੀ ਦੋਸਤੋ, ਤੁਹਾਨੂੰ ਬੂਰੀ ਝੋਟੀ ਦਿਖਾਉਣੇ ਆਪਾਂ। 3 ਮਹੀਨੇ ਹੋ ਗਏ ਸੂਈ ਨੂੰ, 2 ਮਹੀਨਿਆਂ ਦੀ ਗੱਭਣ ਆ ਗਈ। ਬਾਕੀ ਇਹਦੇ ਚੈੱਕ ਕਰਕੇ ਬਾਬਾ ਕਹਿੰਦਾ ਲਿਜਾ ਸਕਦੇ ਹੋ। ਤੇ ਵੀ 2 ਮਹੀਨੇ ਹੋ ਗਏ ਵੈਸੇ ਗੱਭਣ ਹੋਈ ਨੂੰ, ਮਹੀਨੇ ਬਾਅਦ ਹੀ ਸਾਂਭ ਗਈ। ਬਹੁਤ ਸੋਹਣੀ ਝੋਟੀ ਹੈਗੀ, ਦੇਖੋ ਤੁਸੀਂ ਸਿੰਗਾਂ ਸੁੰਗਾਂ ਦੀ, ਮੂੰਹ ਮੱਥੇ ਦੀ ਹਨਾ, ਤੇ ਥਣ ਹਵਾਨਾ ਵੀ ਠੀਕ ਆ ਸੋਹਣਾ ਥੱਲੇ ਤੋਂ। ਬਾਕੀ ਆਪਾਂ ਬਾਈ ਨਾਲ ਕਰਾਂਗੇ ਬਾਬੇ ਨਾਲ ਗੱਲਬਾਤ ਆ ਵੀ ਕਿੰਨੇ ਸੂਏ ਸੂਈ ਹੋਈ ਆ। ਮਗਰ ਆਹ ਕੱਟੀ ਆ, ਦੇਖ ਸਕਦੇ ਤੁਸੀਂ, 3 ਮਹੀਨੇ ਹੋ ਗਏ ਸੂਈ ਨੂੰ। ਥਣ ਲੇਵਾ ਬਹੁਤ ਸੋਹਣਾ ਗਾ।
ਪਹਿਲੇ ਸੂਏ ਆ, ਪਹਿਲੇ ਸੂਏ।
ਪਹਿਲੇ ਸੂਏ ਦੀ ਆ ਬਾ? ਠੀਕ ਆ, ਲੈ ਵੀ ਪਹਿਲੇ ਸੂਏ ਦੀ ਆ, 3 ਮਹੀਨੇ ਹੋ ਗਏ ਸੂਈ ਨੂੰ, ਮਗਰ ਕੱਟੀ ਆ। ਤੇ ਦੁੱਧ ਪੁੱਛਦੇ ਆ ਵੀ ਕਿੰਨਾ ਕੁ ਆਗਾ, ਕਰਦੇ ਆ ਗੱਲਬਾਤ। ਥਣ ਹਵਾਨਾ ਜਿਹੜਾ ਦੇ ਸਕਦੇ ਹੋ, ਰੇਟ ਰੂਟ ਪੁੱਛ ਕੇ ਦੱਸਾਂ ਤੁਹਾਨੂੰ। ਸਤਿ ਸ੍ਰੀ ਅਕਾਲ ਬਾਬਾ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਕਿਹੜਾ ਪਿੰਡ ਆਗਾ?
ਪਿੰਡ ਹੈਗਾ ਜੀ ਲੁਧਿਆਣੇ ਦੇ ਉਰਲੇ ਪਾਸੇ, ਜੋਧਾ।
ਕਿਹੜਾ ਪਿੰਡ ਆ? ਜੋਧਾ।
ਹਾਂ
ਠੀਕ ਆ, ਐਡੀ ਦੂਰ ਆ ਲੁਧਿਆਣੇ ਕਨੀ।
ਹਾਂ, ਹਾਂਜੀ ਹਾਂਜੀ। ਮੈਂ ਇੱਧਰਲੀ ਹੈ, ਮੈਂ ਇੱਧਰਲੀ ਹੈ।
ਠੀਕ ਹੈ, ਮੈਂ ਇੱਧਰ ਦੀ ਆ।
ਸਰਸੇ ਕੋਲ ਲੈ ਗਿਆ ਸੀ, ਸਰਸੇ ਕੋਲ ਇੱਧਰਲੀ ਸਾਈਡ ਤੇ ਹੈ ਨਾ ਓਡਾ ਪਿੰਡ, ਓਡਾ ਪਿੰਡ ਤੋਂ ਮੈਂ ਲਿਆ।
ਠੀਕ ਆ ਰੇ, ਠੀਕ ਆ, ਠੀਕ ਆ। ਹਾਂ, ਓਡਾਂ ਤੋਂ। ਠੀਕ ਆ। ਤੇ ਪਹਿਲੇ ਸੂਏ ਸੂਈ ਹੋਈ ਆ?
ਹਾਂ, ਪਹਿਲੇ ਸੂਈ ਹੈ ਜੀ, ਪਹਿਲੇ।
ਠੀਕ ਆ, 3 ਮਹੀਨੇ ਹੋ ਗਏ ਸੂਈ ਨੂੰ।
ਹਾਂ, 3 ਮਹੀਨੇ ਸੂਈ ਹੋ ਗਏ।
ਠੀਕ ਆ, ਮਗਰ ਕੱਟੀ ਆ ਨਾ ਆਹ।
ਮਗਰ ਕੱਟੀ, ਮਗਰ ਕੱਟੀ
ਤੇ 2 ਮਹੀਨੇ ਦੀ ਗੱਭਣ ਆ ਗਈ, 2 ਦਿਨ ਘੱਟ ਆ ਗਏ।
ਹੈ, 2 ਦਿਨ ਘੱਟ। ਹਾਂ ਹਾਂ, ਇਹ ਤੁਸੀਂ ਦੇਖੋ,
ਮੰਨ ਲਾ ਵੀ ਚੈੱਕ ਪਾਸ ਹੋ ਜਾਊਗੀ ਹਨਾ? ਠੀਕ ਆ, ਵੀ ਮੰਨ ਲਾ ਚੈੱਕ ਕਰਾ ਸਕਦਾ ਹੂੰ, 2 ਮਹੀਨੇ ਗੱਭਣ ਆ ਗਈ ਹਨਾ, ਵੀ ਆ ਵੀ ਸਕਦੀ ਆ, ਨਹੀਂ ਵੀ ਆ ਸਕਦੀ ਹਨਾ?
ਕਰਾ ਸਕਦੇ ਆਪਣੇ ਜਦ ਸਾਡੀ ਗੱਭਣ ਅਸੀਂ। ਨਹੀਂ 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 ਵਾਲੀ ਗੱਲ ਨਹੀਂ,
ਬਸ ਠੀਕ ਹੈ ਨਾ ਤਾਂ
ਹਾਂ, ਆਊਗੀ।
ਆਊਗੀ। ਹਾਂਜੀ,
ਠੀਕ ਆ। ਤੇ ਦੁੱਧ ਕਿੰਨਾ ਗਿਆ ਇਹਦੇ ਥੱਲੇ?
ਦੁੱਧ ਇਸ ਵਕਤ 8 ਕਿਲੋ ਮੰਨ ਕੇ ਲਵੋ, ਮੰਨ ਕੇ ਲਵੋ।
ਠੀਕ ਆ, 8 ਕਿਲੋ।
ਹਾਂ,
ਉਹ ਨਾ
ਠੀਕ, ਉਹ 9 ਕਿਲੋ ਆ, ਵੀ 8 ਕਿਲੋ ਤਸੱਲੀ ਨਾਲ ਜਾ ਸਕਦਾ।
ਉਹ ਨਾ ਹੋ। ਹਾਂ ਹਾਂ,
ਠੀਕ ਆ। ਤੇ ਰੇਟ ਰੂਟ ਦੱਸ ਬਸ ਸਹੀ ਸਹੀ ਜਾ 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 ਦੇਖ, ਜੇ ਦੇਣੀ ਇੱਕੋ ਗੱਲ ਕਹਿ, ਹਾਂ ਨਾ ਵਾਲੀ, ਵੀ ਇੰਨੀ ਦੀ ਦੇਣੀ ਆ ਆਪਾਂ।
ਇੱਕੋ ਹੀ ਗੱਲ ਕਹਿ ਦੇ, ਹਾਂ ਤੇ ਜਾਂ ਨਾ। ਪਤਾ ਲੱਗ ਜਾਵੇ, ਪਤਾ ਲੱਗ ਜਾਵੇ ਵੀ ਵੇਚਦਾ ਜਾਂ ਨਹੀਂ ਵੇਚਦਾ।
ਹਾਂ
ਹਾਂ ਤੇ ਜਾਂ ਨਾ।
ਨਹੀਂ, ਮੁੱਲ ਤਾਂ ਇੱਥੇ ਮੰਡੀ ਜਿੰਨਾ ਮਰਜ਼ੀ ਕਰੀ ਜਾ, ਆਪਾਂ ਜਾਇਜ਼ ਮੁੱਲ ਕਰਦੇ, 80,000 ਰੁਪਏ
ਹਾਂ,
ਕਰੀ ਜਾ ਮੁੱਲ।
ਮੁੱਲ ਕਰਦੇ ਆ।
ਹਾਏ, ਤਾਜ਼ੀਆਂ ਦਾ ਮੁੱਲ ਨਾ
ਜ਼ਿਆਦੇ ਕਰਦਾ ਬਾਪੂ।
ਨਹੀਂ ਤਾਂ
ਕਰ,
ਮੁੱਲ ਜ਼ਿਆਦੇ ਆ,
ਨੇ
ਤਾਜ਼ੀ ਦਾ ਮੁੱਲ ਨਾ ਕਰ, ਵੇਚਣ ਵਾਲੀ ਗੱਲ ਕਰ।
ਕਿੰਨੀ ਸਵਾ ਲੱਖ, 1.25 ਲੱਖ ਦੀ ਲਈ ਸੀ ਇਹ।
3 ਮਹੀਨੇ ਹੋ ਗਏ ਨਾ ਸੂਈ ਨੂੰ,
ਉਹ ਲਈ ਹੋਊਗੀ ਫਿਰ ਤਾਜ਼ੀ
ਹਾਂ, ਫਿਰ 1.25 ਲੱਖ 3 ਮਹੀਨੇ
ਉਦੋਂ ਤਾਂ
ਹੋਊਗੀ।
ਚ, 3 ਮਹੀਨੇ ਦੇ ਵਿੱਚ ਹੁਣ
ਲੈਤੀ ਹੋਊਗੀ।
ਹੁਣ ਤੋਕੜਾਂ ਤੋਕੜਾਂ ਵਾਲਾ ਮੁੱਲ ਕਰ।
ਮੈਂ ਤੋਕੜਾ ਤਾਂ ਹੀ ਯਾਰ,
ਹਾਂਜੀ।
ਠੀਕ, ਕਿੱਥੋਂ ਕੁ ਤੱਕ ਦੇ ਦੇਂਗਾ ਤਾਂ ਵੀ ਦੱਸ ਤਾਂ ਸਹੀ ਕੁਛ, ਮੁੱਲ ਤਾਂ ਭਲਾ ਲੱਖ ਮੰਗੀ ਆ, ਤੇਰੀ ਚੀਜ਼ ਆ।
ਉਹ 2000 ਘੱਟ ਦੇ ਦੇ, ਹੋਰ ਕਿਆ ਹੋਊਗਾ। ਹਾਂ,
ਠੀਕ ਆ, ਠੀਕ ਆ, ਮੰਨ ਲਾ ਵੀ ਹੋ ਜੂ ਗੱਲਬਾਤ ਹਨਾ।
ਹੋ ਜੂ, ਹੋ ਜੂ, ਹੋ ਜੂ, ਹੋ ਜੂ, ਹੋ ਜੂ, ਹੋ ਜੂ।
ਨੰਬਰ ਬੋਲ ਤੇਰਾ।
ਨੰਬਰ ਮੇਰਾ ਹੈਗਾ 88 723
ਹਾਂ, 88723।
Incoming voice call from.
13972, 13972।
ਕਿੰਨਾ? 13972।
ਹਾਂ
ਠੀਕ ਆ, ਲੈ ਵੀ ਬਾਬੇ ਦਾ ਇਹ ਨੰਬਰ ਹੈਗਾ। ਤੇ ਜੰਨਾ ਆਹ ਆਪਣੇ ਲੁਧਿਆਣੇ ਕੰਨੀਓ ਆਏ ਹੋ ਹਨਾ? ਠੀਕ ਆ। ਮੱਝ ਇੱਧਰ ਦੀ ਹੈਗੀ ਸਰਸੇ ਕੋਲੇ। ਕਿਹੜਾ ਪਿੰਡ ਆ? ਓਡਾਂ? ਓਡਾਂ ਤੋਂ। ਠੀਕ ਆ। ਲੈ ਵੀ ਕਿਸੇ ਭਰਾ ਨੇ ਲੈਣੀ ਹੋਈ ਤਾਂ ਬਾਬੇ ਨਾਲ ਜਿਹੜਾ ਸੰਪਰਕ ਕਰ ਲਿਓ। 3 ਮਹੀਨੇ ਹੋ ਗਏ ਸੂਈ ਨੂੰ, ਬਾਬਾ ਕਹਿੰਦਾ ਵੀ 2 ਮਹੀਨਿਆਂ ਦੀ ਗੱਭਣ ਆ ਗਈ। ਬਾਕੀ ਤੇ ਚੈੱਕ ਕਰਾ ਕੇ ਜਾ ਸਕਦਾ, ਚੈੱਕ ਬਾਅਦ ਚ ਆਊਗੀ। 8 ਕਿਲੋ ਦੁੱਧ ਮੰਨ ਕੇ ਕਹਿੰਦਾ ਤੁਸੀਂ ਲੈ ਸਕਦੇ ਹੋ। ਮਗਰ ਕੱਟੀ ਆ ਗਈ, ਬਹੁਤ ਸੋਹਣੀ ਬੁਰੀ ਮੱਝ ਝੋਟੀ ਆ, ਪਹਿਲੇ ਸੂਏ ਦੀ ਸੂਈ ਹੋਈ ਆ। ਠੀਕ ਆ, ਆਜੋ ਫਿਰ ਮੰਡੀ ਦੇ ਵਿੱਚ ਤੁਹਾਨੂੰ ਆਪਾਂ ਹੋਰ ਪਸ਼ੂ ਦਿਖਾਉਣੇ ਆ। ਆਜੋ। ਕੱਟੀ ਦਾ ਸੌਦਾ ਕਰੀ ਜਾਂਦੇ ਆ ਹਨਾ। ਉਹ ਚੱਕ ਦੇ ਰੇਸ 2 ਘੱਟ 40 ਬਹੁਤ ਹੋ ਗਿਆ, ਵਧੀਆ ਰਹੇਗਾ। ਜਾਂਦਾ ਜਾਂਦਾ ਮੁੱਲ ਲਾ ਕੇ ਗਿਆ ਉਹ ਵੀ।
ਉਹ 38 ਨਹੀਂ ਨਹੀਂ, 2 ਘੱਟ 40 ਦੇ ਦੇ ਫਿਰ ਠੀਕ ਹੈ।
ਠੀਕ ਆ। ਕੀ ਰੇਟ ਮੰਗਦਾਗਾ? 60। ਤੋਰ ਤੋਰ ਕੱਟੀ। ਕਿੰਨੀ ਉਮਰ ਹੈ ਇਹਦੀ? 2 ਸਾਲ ਦੀ ਆ। ਠੀਕ ਆ। ਲੈ ਵੀ 2 ਸਾਲ ਦੀ ਕੱਟੀ ਆ। ਆਹ ਦੇਖੋ ਤੁਸੀਂ। ਠੀਕ ਆ, ਠੀਕ ਆ, ਠੀਕ ਆ। ਸੋਹਣੀ ਆ ਹਨਾ, ਕੱਦ ਕਾਠ ਦੀ ਵੀ ਚੰਗੀ ਆ, ਮੋਹਰਾ ਨਸਲ ਦੀ ਆ। ਲੈ ਵੀ ਜਿਹੜੇ ਭਰਾ ਨੇ ਲੈਣੀ ਹੋਈ ਸੰਪਰਕ ਬਾਈ ਨਾਲ ਕਰ ਲਿਓ। ਤੇ 2 ਸਾਲਾਂ ਦੀ ਕੱਟੀ ਆ। ਕੀ ਮੁੱਲ ਕਰਦਾ? ਸਹੀ ਸਹੀ ਦੱਸ। 60 60 ਤਾਂ ਬਾਹਲਾ ਗਾ। ਦੇਖ 60 ਦੀ ਤਾਂ ਮੱਝ ਮਿਲ ਜਾਂਦੀ ਆ। ਆ ਹੁਣੀ 38,000 ਦਾ ਸੌਦਾ ਹੋ ਗਿਆ ਹਟਿਆ ਮੱਝ ਦਾ। ਤੈਨੂੰ 38,000 ਲਾਉਂਦੇ ਸੀ ਤੇ ਹੁਣ 38,000 ਦੇਂਗਾ ਕਿੰਨੇ ਦੀ ਹੁਣ? 40 ਦੀ, 45 ਦੀ। ਨੰਬਰ ਬੋਲ ਆਪਦਾ।
98783 91585
98783 91595 85, 91585।
85।
ਠੀਕ ਆ। ਕਿਹੜਾ ਪਿੰਡ ਹੈਗਾ?
ਰਾਮਪੁਰਾ ਜੀ, ਰਾਮਪੁਰਾ।
ਰਾਮਪੁਰਾ ਸ਼ਹਿਰ ਖਾਸ। ਠੀਕ ਆ। ਤੋਰੀ ਇੱਕ ਵਾਰੀ ਕੱਟੀ ਐ ਨੂੰ ਹੋਰ। ਲੈ ਵੀ ਆਹਾ ਕੱਟੀ ਆ ਮੋਹਰਾ ਨਸਲ ਦੀ ਹਨਾ। ਜੇ ਕਿਸੇ ਭਰਾ ਨੇ ਲੈਣੀ ਹੋਈ 38,000 ਇਹ ਤੇ ਮੁੱਲ ਜਿਹੜਾ ਲੱਗ ਗਿਆ ਹੁਣ। ਬਾਈ ਕਹਿੰਦਾ 45 ਦੂੰ, ਬਾਕੀ ਇਹਦੇ 40 ਚੁਲੀ ਦੀ ਕਰ ਲੂ ਹਨਾ। ਬਾਕੀ ਤੁਸੀਂ ਫੋਨ ਤੇ ਜਿਹੜੀ ਗੱਲਬਾਤ ਬਾਈ ਨਾਲ ਕਰ ਸਕਦੇ ਹੋਗੇ। ਤੇ ਰਾਮਪੁਰੇ ਪਿੰਡ ਤੋਂ ਬਾਈ ਆਇਆ ਹਨਾ, ਰਾਮਪੁਰਾ ਫੂਲ ਸ਼ਹਿਰ ਆ ਜਿਹੜਾ। ਦੇਖੋ ਤੁਸੀਂ ਕੱਦ ਕਾਠ। ਲੈ ਵੀ ਰੇਟ ਪੂਰਾ ਲੱਗੀ ਜਾਂਦੇ ਆ ਬੰਦੇ ਕੱਟੀ ਤੇ, ਕੱਟੀ ਵਿਕਣ ਕੰਨੀ ਹੋਣੀ ਰਹਿੰਦੀ। ਦੇਖੋ ਸਿਆਹ ਕੱਟੀ ਹੈਗੀ। ਨੰਬਰ ਆਪਾਂ ਬੋਲਤਾ ਉਹ ਤੇ ਬਾਈ ਨਾਲ ਤੁਸੀਂ ਸਾਡਾ ਸੰਪਰਕ ਕਰ ਸਕਦੇ ਹੋਗੇ। ਦੇਖੋ ਮੋਹਰਾ ਨਸਲ ਦੀ ਕੱਟੀ ਆ, 2 ਸਾਲਾਂ ਦੀ, ਸਿੰਗਾਂ ਸੁੰਗਾਂ ਦੀ ਕੁੰਡੀ ਆ, ਮੂੰਹ ਮੱਥੇ ਸੁਨੱਖੀ ਆ ਜਮਾ। ਬਹੁਤ ਭਰਾਵਾਂ ਦੀ ਡਿਮਾਂਡ ਰਹਿੰਦੀ ਆ ਨਾ ਕੱਟੀਆਂ ਦੀ, ਤਾਂ ਤੁਸੀਂ ਆਹ ਕੱਟੀ ਜਿਹੜੀ ਖਰੀਦ ਸਕਦੇ ਹੋ ਬਾਈ ਨਾਲ ਸੰਪਰਕ ਕਰਕੇ। ਤੁਹਾਨੂੰ ਇੱਕ ਆਪਾਂ ਝੋਟੀ ਤੋਰ ਕੇ ਦਿਖਾਉਣੇ ਆ, ਜ਼ਬਰਦਸਤ ਝੋਟੀ ਹੈਗੀ। ਦੇਖੋ ਤੁਸੀਂ ਪਹਿਲਾਂ ਤੁਰਦੇ ਨੂੰ ਚੈੱਕ ਕਰ ਲਿਓ, ਦਰਮਿਆਨੇ ਕੱਦ ਦੀ ਹੈਗੀ। ਦੁੱਧ ਦੱਧ ਪੁੱਛਾਂਗੇ ਬਾਈ ਨੂੰ, ਡਿਟੇਲ ਲੈ ਕੇ ਦਿੰਦੇ ਆ ਤੁਹਾਨੂੰ, ਨੰਬਰ ਵੀ ਲਵਾਂਗੇ ਆਪਾਂ ਵੀ ਕੀ ਮਾਲ ਮੁੱਲ ਕਰਦਾ, ਕਿੰਨਾ ਦੁੱਧ ਆ ਹਨਾ। ਕਿੰਨੇ ਸੂਏ ਸੂਈ ਹੋਈ ਆ। ਝੋਟੀ ਸੋਹਣੀ ਆ, ਸਿੰਗਾਂ ਸੁੰਗਾਂ ਦੀ, ਮੂੰਹ ਮੱਥੇ ਸੁਨੱਖੀ ਆ। ਬਾਕੀ ਬਾਈ ਨਾਲ ਕਰਦੇ ਆ ਗੱਲਬਾਤ। ਥਣ ਹਵਾਨਾ ਜਿਹੜਾ ਤੁਹਾਨੂੰ ਆਪਾਂ ਖੜੀ ਦਾ ਚੈੱਕ ਆਊਟ ਕਰਾ ਦਿਆਂਗੇ। ਦੇਖੋ ਜੀ ਥਣ ਹਵਾਨਾ ਇੱਧਰਲੀ ਸਾਈਡ ਤੋਂ, ਬੈਕ ਸਾਈਡ ਤੋਂ ਦਿਖਾ ਦਿੰਦੇ ਤੁਹਾਨੂੰ ਆਪਾਂ। ਬਾਕੀ ਬਾਈ ਨਾਲ ਕਰਦੇ ਆ ਗੱਲਬਾਤ। ਆ ਜਾਓ ਬਾਈ।
ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਆ ਜੀ ਆਪਣਾ?
ਗੁਰਮੇਲ ਸਿੰਘ
ਗੁਰਮੇਲ ਸਿੰਘ। ਕਿਹੜਾ ਪਿੰਡ ਆ?
ਜੀ, ਰੋੜਕੀ ਸਰਦੂਲਗੜ੍ਹ ਦੇ ਨਾਲ।
ਰੋੜਕੀ ਸਰਦੂਲਗੜ੍ਹ ਦੇ ਨਾਲ ਆ। ਠੀਕ ਆ ਬਾਈ, ਆਪਾਂ ਕੈ ਪਸ਼ੂ ਲੈ ਕੇ ਆਏ ਮੰਡੀ ਤੇ ਅੱਜ?
ਅੱਜ ਦੋ ਲੈ ਕੇ ਆਏ ਜੀ।
ਦੋ ਲੈ ਕੇ ਆਏ ਹੋ। ਜਿਹੜੀ ਆਪਾਂ ਆਹ ਝੋਟੀ ਤੋਰੀ ਆ, ਕਿੰਨੇ ਸੂਏ ਸੂਈ ਹੋਈ ਆ?
ਇਹ ਦੂਜਾ ਸੂਆ ਜੀ।
ਦੂਜਾ ਸੂਆ। ਕੈ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ 4-5 ਦਿਨ ਹੋ ਗਏ।
4-5 ਦਿਨ ਹੋ ਗਏ।
ਹਾਂਜੀ।
ਠੀਕ ਆ। ਦੁੱਧ ਕਿੰਨਾ ਕੁ ਕੰਪੈਸਿਟੀ ਵਾਲੀ ਆ ਝੋਟੀ?
ਹੁਣ 11-12 ਕਿਲੋ ਮੌਕੇ ਦਾ ਹੈਗਾ।
11-12 ਕਿਲੋ। ਠੀਕ ਆ ਜੀ। ਤੇ ਮੁੱਲ ਕੀ ਰੱਖਤਾ ਜੀ ਆਪਾਂ ਇਹਦਾ?
ਇਹਦਾ 1.25 ਲੱਖ ਆ ਜੀ।
1.25 ਲੱਖ। ਲੈਣ ਦੇਣ ਕਿੱਥੋਂ ਤੱਕ ਹੋ ਜੂ?
ਬਸ ਇੱਕ ਦਸ ਦੀ ਦੇ ਦਾਂਗੇ ਜੀ।
ਠੀਕ ਆ, ਬਾਕੀ ਫੋਨ ਤੇ ਗੱਲਬਾਤ ਹੋ ਜੂ ਹਨਾ।
ਹਾਂਜੀ ਹਾਂਜੀ।
ਨੰਬਰ ਬੋਲੋ ਜੀ ਆਪਣਾ।
94788 78090।
94788 78090।
78090। ਹਾਂਜੀ।
ਠੀਕ ਆ, ਰੋੜਕੀ ਤੋਂ ਆਇਆ ਬਾਈ ਹਨਾ ਝੋਟੀ ਲੈ ਕੇ। ਮਗਰ ਕੀ ਬੱਚਾ ਹੈਗਾ?
ਮਗਰ ਕੱਟੀ ਜੀ।
ਮਗਰ ਕੱਟੀ ਆ ਗਈ ਤੇ ਦੂਜੇ ਸੂਏ ਸੂਈ ਹੋਈ ਆ। 11-12 ਲੀਟਰ ਬਾਈ ਦੁੱਧ ਆਦਾ ਹਨਾ। ਬਾਕੀ ਤੁਸੀਂ ਤਸੱਲੀ ਨਾਲ ਜੇ ਕਿਸੇ ਭਰਾ ਨੂੰ ਪਸੰਦ ਆ ਗਈ, ਤਸੱਲੀ ਨਾਲ ਚਵਾ ਕੇ ਲਿਜਾ ਸਕਦੇ ਹੋ। ਸੋਹਣੀ ਆ ਝੋਟੀ, ਸੁਨੱਖੀ ਆ ਗਈ ਹਨਾ। ਕੱਦ ਕਾਠ ਕੰਨਿਓ ਥੋੜੀ ਜਿਹੀ ਮਾਰ ਪਾਉਂਦੀ ਆ। ਬਾਕੀ ਦੇ ਥਣ ਹਵਾਨਾ ਇਧਰੋਂ ਸਾਈਡ ਤੋਂ ਜਿਹੜਾ ਦੇ ਸਕਦਾ ਸੀ। ਠੀਕ ਹੈ ਜੀ।